ਤੁਸੀਂ ਦੇਖ ਲਓ, ਅੱਜ ਹੋਈ ਆ ਗਿਆਰਾਂ ਅਪ੍ਰੈਲ ਤੇ ਛੇ ਦਰਿਆ ਅੱਜ। ਬਾਕੀ ਦੇਖ ਲਓ ਕਿੰਨਾ ਪਤਾ ਗੱਜਣ ਡਿਆ ਨਾ। ਵਾਹਿਗੁਰੂ ਜੀ ਮਿਹਰ ਕਰਨ। ਦੇਖ ਲਓ, ਪਿੰਡ ਆਪਣਾ ਧਰਾਣਾ ਹੈ ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਤੇ ਆਪਾਂ ਆਪਣੇ ਕੋਠੇ ਤੇ ਖੜੇ ਆ ਤੇ ਆ ਸਾਹਮਣੇ ਆਪਣਾ ਗੁਰਦੁਆਰਾ ਆ, ਤੁਸੀਂ ਦੇਖ ਜਾਂਦੇ ਗੁਰਦੁਆਰਾ। ਤੇ ਇੱਥੇ ਆ ਸਾਹਮਣੇ ਸ਼ਹੀਦ ਗੁਰਦੁਆਰਾ, ਉਹ ਦਿਖਾਉਂਦੇ ਆ। ਤੇ ਪਿੱਛੋਂ ਬੱਤੀ ਬੰਦ ਹੋਈ ਹੈ ਨਾ, ਬਿਜਲੀ ਆਨ ਬੱਤੀ ਬੰਦ ਕੀਤੀ ਆ। ਤੇ ਬਾਕੀ ਤੁਸੀਂ ਦੇਖ ਕੇ ਲਾਈਵ ਆ ਕਿੰਨਾ ਬਿਜਲੀ ਗਗਨ ਡਈ ਆ। ਵਾਹਿਗੁਰੂ ਜੀ ਮਿਹਰ ਕਰਨ, ਵਾਹਿਗੁਰੂ ਜੀ ਮਿਹਰ ਕਰਨ। ਬਾਹਰ ਦਾ ਫਸਲਾਂ ਹੀ ਪੱਕੀਆਂ ਪਈਆਂ ਨਾ, ਤੁਹਾਨੂੰ ਸਾਰਾ ਹੀ ਪਤਾ ਹੀ ਹੈ। ਤਿੰਨ ਚਾਰ ਦਿਨਾਂ ਨੂੰ ਫਸਲ ਵੱਢੀ ਜਾਣੀ ਆ ਕਣਕ ਦੀ। ਤੇ ਤੇ ਲੋ ਪਹਿਲਾਂ ਸਰਕਾਰਾਂ ਵੈਰੀ, ਹੁਣ ਰੱਬ ਹੀ ਵੈਰੀ ਬਣ ਗਿਆ ਕਿਸਾਨਾਂ ਦਾ। ਬਾਕੀ ਤੁਸੀਂ ਵੇਖ ਲਓ, ਛੇ ਮਹੀਨੇ ਫਸਲ ਹੁੰਦੀ ਆ, ਪਿੱਛੋਂ ਜਦੋਂ ਪੱਕਣ ਤਿਆਰ ਹੁੰਦੀ ਆ ਨਾ, ਉਦੋਂ ਹੀ ਜਦੋਂ ਗੜੇਮਾਰੀ ਹੁੰਦੀ ਆ, ਮੀਂਹ ਵਰਦਾ, ਨਿਸ਼ਾਨ ਦਾ ਨਿਸ਼ਾਨ ਹੁੰਦਾ ਹੀ ਹੁੰਦਾ ਫਸਲਾਂ ਦਾ ਆਪਣਾ। ਬਾਕੀ ਤੁਸੀਂ ਦੇਖ ਹੀ ਲਓ ਆਪੇ। ਵੇਖ ਲਓ, ਵਾਹਿਗੁਰੂ ਜੀ ਮਿਹਰ ਕਰਨ ਤੇ ਮੀਂਹ ਪੜਿਆ ਤੇ ਰੱਖੇ ਆਪਣੀਆਂ ਫਸਲਾਂ ਤੇ। ਤੇ ਬਾਕੀ ਤੁਸੀਂ ਆਪਣਾ ਤੁਹਾਨੂੰ ਦਿਖਾ ਹੀ ਦਿੱਤਾ ਨਾ। ਤੇ ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰਨਾ। ਤੇ ਤੁਸੀਂ ਦੇਖ ਲਓ ਕਿੰਨਾ ਬੱਦਲ ਗੱਜਣ ਡਿਆ ਨਾ। ਉਹ ਚਾਹ ਬਣਾਈ, ਚਾਹ ਪੀਣ ਨੂੰ ਜੀ ਨਹੀਂ ਕਰਨ ਡਿਆ ਤੇ ਵੇਖ ਲਓ ਬੱਦਲ ਹੀ ਬੜਾ ਨਾ, ਵੇਖ ਲਓ। ਵੇਖ ਲਓ ਇਹ। ਚਲੋ। ਵਾਹਿਗੁਰੂ ਜੀ, ਵਾਹਿਗੁਰੂ ਜੀ। ਪਹਿਲੋਂ ਕਣਕਾਂ ਪੱਕ ਲੈ, ਬਾਅਦ 'ਚ ਇਹਨਾਂ ਮੈਂ ਮਰਜ਼ੀ ਮੀਂਹ ਪੈ ਰਿਹਾ, ਕੋਈ ਚੱਕਰ ਨਹੀਂ ਆ। ਪੰਜਾਂ ਦਿਨਾਂ ਬਾਅਦ ਨਾਲੇ ਤੂੜੀ ਬਣ ਜੇ, ਵੈਰੀਆਂ ਵਿਹਲੀਆਂ ਹੋ ਜੇ, ਫੇਰ ਕੋਈ ਚੱਕਰ। ਤੇ ਹੁਣ ਜਿਹੜਾ ਮੀਂਹ ਬੰਦ ਲੱਗਦਾ ਨਾ, ਇਹ ਜ਼ਿਆਦਾ ਹੀ ਨਿਸ਼ਾਨ ਵਾ ਫਸਲਾਂ ਵਾਸਤੇ। ਕੱਲਾ ਕੱਲਾ ਦਾਣਾ ਘਰੇ ਲਿਆਉਣਾ ਹੀ ਹੁਣ। ਬਾਕੀ ਤੁਸੀਂ ਦੇਖ ਲਓ।
ਚਲੋ ਇਹ ਤਾਂ ਹਟਣਾ ਨਹੀਂ ਆ।